ਸਿਰ 'ਚ ਵੱਜੀ ਮੈਨੂੰ ਲੱਗਦਾ। ਬਚਾ। ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਗੁੱਡ ਮਾਰਨਿੰਗ। ਲਓ ਜੀ, ਗੁੱਡ ਮਾਰਨਿੰਗ ਹੋ ਚੁੱਕੀ ਆ। ਅੱਜ ਮੈਂ ਪੀਂਦੀ ਆ ਕੱਲੀ ਕੱਲੀ ਚਾਹ ਤੇ ਸਹਿ ਨੂੰ ਸਕੂਲੇ ਭੇਜ ਕੇ, ਕਿਸੇ ਨਾਲ ਸਕੂਲੇ ਭੇਜਣਾ ਪਿਆ ਸਹਿ ਨੂੰ। ਤੇ ਇਹ ਸਵੇਰ ਦੇ ਗਏ ਆ ਪੰਜ ਵਜੇ ਦੇ, ਨਹੀਂ ਪੰਜ ਵਜੇ ਦੇ ਨਹੀਂ, ਛੇ ਵਜੇ ਦੇ। ਉਹ ਬੱਚਾ ਬਿਮਾਰ ਹੋ ਗਿਆ ਜ਼ਿਆਦਾ, ਉੱਥੇ ਗਏ ਆ ਤੇ ਸਾਡੇ ਗੁਆਂਢੀਆਂ ਦਾ ਸੀ। ਤੇ ਹੁਣ ਇਹਨਾਂ ਨੂੰ ਟਾਈਮ ਹੋ ਜਾਣਾ ਉਹਨੂੰ, ਤੇ ਮੈਂ ਇਸ ਕਰਕੇ ਇਕੱਲੀ ਚਾਹ ਪੀਣ ਲੱਗੀ ਆ। ਤੇ ਸਹਿ ਸਕੂਲੇ ਗਈ ਆ, ਜਸਲੀਨ ਉੱਧਰ ਆ। ਤੇ ਬੱਚਾ ਥੋੜਾ ਬਿਮਾਰ ਸੀ, ਉਹ ਕਹਿੰਦੇ ਸਾਨੂੰ ਅਹ, ਲੈ ਕੇ ਜਾਓ, ਤੇ ਫਿਰ ਉਹ ਗੱਡੀ 'ਚ ਲੈ ਕੇ ਗਏ ਨਾਲ। ਹੁਣ ਮੈਂ ਲੱਗੀ ਆ ਰੋਟੀ ਖਾਣ। ਉਹ ਜੀ ਜਿਹੜਾ ਰੰਗ ਦਾ ਕੰਮ ਆ ਉਹ ਸ਼ੁਰੂ ਹੋਇਆ ਪਿਆ ਆ, ਤੇ ਹੁਣ ਰੰਗ ਖਤਮ ਹੋ ਗਿਆ, ਫੇਰ ਲੈਣ ਜਾਣਾ ਅੱਜ।
ਰੰਗ ਯਾਰ ਖਤਮ ਹੋ ਗਿਆ,
ਹੁਣ ਰੰਗ ਲੈਣ ਜਾਣਾ ਅੱਜ ਅਸੀਂ।
ਪੈਸੇ ਥੁੜ ਗਏ
ਪੈਸੇ ਥੁੜ ਗਏ ਰੰਗ ਵਿੱਚ, ਪੈਸੇ ਥੁੜ ਗਏ ਜੀ।
ਰੰਗ ਦੇ ਜੀ, ਪੈਸੇ ਖਤਮ ਹੋ ਗਏ। ਤੇ ਅੱਜ ਆਪਾਂ ਗਏ ਸੀਗੇ ਹਸਪੀਟਲ ਤੇ।
ਜਿਹੜਾ ਸਾਡਾ ਰੰਗ ਆ ਨਾ, ਤੁਸੀਂ ਦੇਖ ਸਕਦੇ ਹੋ, ਉਹ ਸਾਰਾ ਕੰਪਲੀਟ ਹੋ ਗਿਆ। ਇੱਧਰ ਵੀ ਕੰਪਲੀਟ ਹੋ ਗਿਆ, ਇੱਧਰ ਵੀ ਡਬਲ ਕੋਟ ਹੋ ਗਿਆ ਆ, ਉੱਧਰ ਵੀ ਡਬਲ ਕੋਟ ਹੋ ਗਿਆ, ਇੱਧਰ ਵੀ ਡਬਲ ਹੋ ਗਿਆ। ਰਾਤ ਸਾਰੀ ਆਪਾਂ ਡਬਲ ਇੱਥੇ ਕਰਤਾ ਆ, ਬਸ ਹੁਣ ਬਾਹਰਲਾ ਰਹਿ ਗਿਆ, ਉਹ ਸਟਾਰਟ ਕਰਨਾ ਆ। ਬਾਕੀ ਸਾਰੇ ਡਬਲ ਡਬਲ ਹੋ ਗਿਆ ਆ। ਤੇ ਬਸ ਹੁਣ ਸ਼ੁਰੂ, ਹੁਣ ਜਾਣਾ ਆ। ਹਾਏ ਹਾਏ, ਚਿੰਗਮ ਚਿੰਗਮ ਖਾਧੀ ਤੇ ਮੇਰੇ ਪੈਰਾਂ ਨਹੀਂ ਲੱਗ ਗਈ।
ਲਓ ਜੀ, ਹੁਣ ਆਪਾਂ ਲੈ ਕੇ ਆਏ ਜੀ ਇਹਨਾਂ ਸਾਹਮਣੇ ਅੱਜ ਦੀਵਾਲੀ ਦਾ ਗਿਫਟ, ਜੋ ਕਿ ਦੀਵਾਲੀ ਤੱਕ ਇਹਨਾਂ ਨੂੰ ਗਿਫਟ ਹੀ ਗਿਫਟ ਆਉਣੇ ਆ। ਅੱਜ ਪਹਿਲਾ ਗਿਫਟ ਦੇਣ ਲੱਗਾ ਆ ਤੇ ਦੀਵਾਲੀ ਤੱਕ ਗਿਫਟਾਂ ਨਾਲ ਭਰ ਦੇਣਾ ਇਹਨਾਂ ਨੂੰ।
ਹੂੰ
ਅੱਜ ਕਿੰਨੀ ਤਰੀਕ ਹੋ ਗਈ? ਪੰਦਰਾਂ, ਹਾਂ ਵੀਹ ਤਰੀਕ ਦੀਵਾਲੀ ਆ। ਵੀਹ ਤਰੀਕ ਤੱਕ ਇਹਨਾਂ ਨੂੰ ਗਿਫਟ ਹੀ ਆਉਣੇ ਆ ਜੀ।
ਹੂੰ
ਇਹ ਆ ਪਹਿਲਾ ਗਿਫਟ ਮੈਂ ਖੋਲ ਪਹਿਲਾ ਗਿਫਟ ਮੈਂ ਖੋਲਣ ਲੱਗਾ ਸੀਗਾ, ਡਿੱਗ ਗਿਆ ਥੱਲੇ। ਲਿਆ ਫੜਾ, ਮੈਂ ਤੂੰ ਖੋਲ।
ਮੈਂ ਨਹੀਂ ਲੈਣਾ ਕੁਛ ਵੀ, ਮੈਂ ਦੱਸਤਾ ਤੈਨੂੰ।
ਨਾ
ਹੂੰ ਮੈਨੂੰ ਬਿਨਾਂ ਪੁੱਛੇ ਤੇ ਜਿਹੜੀ ਚੀਜ਼ ਮੰਗਾਈ, ਮੈਨੂੰ ਪਸੰਦ ਵੀ ਨਹੀਂ ਆਉਣੀ।
ਨਾ ਆਵੇ ਇਹ ਤਾਂ ਮੋੜ ਦਾਂਗੇ, ਉੱਥੇ ਕੀ ਆ।
ਹੂੰ ਲੈ ਲੈ ਲੈ, ਭਾਵੇਂ ਤੇਰਾ ਹੀ ਹੋਵੇ ਸ਼ਾਇਦ।
ਪਾਣੀ ਤੁਹਾਡਾ।
ਕੁੜਤਾ
ਦਾਦੀ, ਦਾਦੀ।
ਸੋਹਣਾ ਆ ਵੈਸੇ, ਆ ਆ ਸਾਈਡਾਂ ਨੂੰ
ਆ ਵੀ ਤੁਹਾਡਾ ਹੀ ਹੁਣ।
ਕੀ ਛੱਡਣ
ਆ ਪੁੱਛ ਰਹੀ ਹਾਂ।
ਕਾਹਦੇ ਨਾਲ ਪੈਣਾ ਹੈ?
ਪਹਿਲਾਂ ਰੇਟ ਦੱਸੋ ਕਿੰਨੇ ਦਾ। ਜੇ ਰੇਟ ਸਸਤਾ ਹੋਇਆ ਫੇਰ ਹੀ ਮੈਨੂੰ ਪਸੰਦ ਆਉਣਾ, ਜੇ ਮਹਿੰਗਾ ਹੋਇਆ ਫੇਰ ਨਹੀਂ ਪਸੰਦ ਆਉਣਾ।
ਸ਼ਾਇਦ ਆਪਣਾ ਸੌਕਸ ਸੂਸਾ ਚੱਕ ਵਿੱਚੋਂ।
ਲਓ ਜੀ,
ਵੈਸੇ ਆਨਲਾਈਨ ਮੈਨੂੰ ਕੱਪੜਾ ਘੱਟ ਪਸੰਦ ਆਉਂਦਾ।
ਆ ਆ ਕਿਹੜਾ ਆ ਤੁਹਾਡੀ ਆ।
ਹੋਏ ਪੈਂਟ ਦੇ ਕਿੱਦਾਂ ਦੀ।
ਇਹ ਤਾਂ ਪਾਪਾ ਪਾਪਾ ਨੇ ਸਹੀ ਲੱਗੀ।
ਆਪੇ ਕਹਿੰਦੀ ਕਾਰਗੋ ਸਟਾਈਲ ਬਣੀ ਚਾਹੀਦੀ ਆ।
ਤੇਰੇ ਨਹੀਂ ਆ। ਪਾਣੀ ਲੈ ਕੇ।
ਠੀਕ ਆ, ਸੋਹਣੇ ਆ, ਵੈਸੇ ਮੈਨੂੰ ਪਸੰਦ ਨਹੀਂ ਆਏ। ਸਿਰ 'ਚ ਵੱਜੀ ਮੈਨੂੰ ਲੱਗਦਾ।
ਪਤਾ ਨਹੀਂ ਚੱਪਲ ਕੀ ਹੋਇਆ ਕੀ ਤੇ ਬੜਾ ਹੋਇਆ ਮਗਰੋਂ।
ਬਚਾ, ਸ਼ੁਕਰ ਕਰੋ ਬਚਾਅ ਹੋ ਗਿਆ, ਫਿਰ ਸਿਰ 'ਚ ਨੀ ਲੱਗ ਗਈ।
ਹੂੰ। ਮੈਂ ਬੱਟੇ ਵਾਂਗੂ ਡਿੱਗੀ, ਬੱਟਾ ਡਿੱਗਦਾ ਹੁੰਦਾ।
ਨਹੀਂ ਚੱਕਰ ਆ, ਕੀ ਹੋਇਆ ਕੀ?
ਚੱਕ ਬੜੀਆਂ ਚੁੰਨੀਆਂ ਚ ਚੱਪਲ ਵੀ ਨੀ ਕਿਤੇ ਵੱਜੀ, ਪਤਾ ਨਹੀਂ ਕੀ ਹੋਇਆ ਕੀ ਨਹੀਂ, ਮੈਨੂੰ ਸਮਝ ਨਹੀਂ ਲੱਗੀ।
ਮੈਂ ਸੁੱਤੀ ਇੱਥੇ ਭੱਜੀ ਆਈ।
ਹਾਏ, ਮੈਂ ਟੁੱਟ ਗਈ ਲੱਤ ਮੇਰੀ।
ਐਂ ਕਰਕੇ ਦੇ
ਹਾਏ, ਏਦਾਂ ਡਿੱਗੀ ਪੱਥਰ ਵਾਂਗੂ।
ਨਹੀਂ ਹੋਇਆ ਕਿ ਤੁਸੀਂ ਸਿੱਧੇ ਡਿੱਗ ਗਏ?
ਤੁਰੀਆਂ ਝੋਲਾ ਚੱਕ ਵੜਦੇ ਤੁਰੀ ਮੈਂ, ਉਹ ਪਿੱਛੋਂ ਵੜਦੇ ਨਹੀਂ ਆਈ ਮੈਂ। ਸਿੱਧੀ ਡਿੱਗੀ ਆ, ਸਿੱਧੀ ਡਿੱਗੀ ਬੂਹੇ ਦੇ ਵਿੱਚ ਆ ਕੇ।
ਸਿੱਧੇ ਲੰਮੇ ਪੈ ਗਏ ਇੱਥੇ।
ਖੜਾ ਚੱਪਲ ਪਤਾ ਨਹੀਂ ਕਹਾਂ ਚ ਫਸ ਗਈ, ਕੀ ਹੋਇਆ।
ਫਸਣ ਵਾਲਾ ਤਾਂ ਕੁਛ ਹੈ ਹੀ ਨਹੀਂ।
ਫਸਣ ਵਾਲਾ ਕੁਝ ਨਹੀਂ ਵਿੱਚ।
ਉਹੀ ਮੈਨੂੰ ਤਾਂ ਖੜਕਾ ਬੜਾ ਹੋਇਆ, ਕਿੱਦਾਂ ਬੰਬ ਡਿੱਗਿਆ ਹੁੰਦਾ ਥੱਲੇ।
ਉਹ ਡਿੱਗੀ, ਮੇਰਾ ਫੜਕਾ ਤਾਂ ਏਦਾਂ ਹੋਇਆ ਜਿਵੇਂ।
ਹੈ ਨਾ, ਏਦਾਂ ਦਾ ਡਿੱਗੀ
ਮੈਂ ਉੱਠੀ ਆਈ, ਮੈਂ ਮੈਂ ਸਹਿ ਦੀ ਵੀ ਨੀ ਬਾਤ ਸੁਣੀ, ਮੈਂ ਖੜਕਾ ਹੀ ਸੁਣਿਆ। ਮੈਂ ਸੁੱਤੀ ਸੀ, ਮੈਂ ਖੜਕਾ ਸੁਣ ਕੇ ਭੱਜੀ ਬਾਹਰ।
ਮੈਂ ਬੱਟੇ ਵਾਂਗੂ ਡਿੱਗੀ ਤੇ ਬੱਟਾਂ ਡੇਗਦਾ ਹੁੰਦਾ, ਏਦਾਂ ਡਿੱਗੀ ਮੈਂ।
ਆਹੋ, ਤੁਸੀਂ ਸਿੱਧੇ ਲੰਮੇ ਪੈ ਗਏ ਇੱਥੇ।
ਹਾਂ, ਬੂਹੇ ਦੇ ਵਿੱਚ। ਪਿੱਛੇ ਬੜੇ ਸੋਹਣੇ ਤਾਂ ਆਈਆਂ ਨੇ ਤੁਰੀਆਂ।
ਚੱਲ ਕੀ ਪਤਾ, ਕੀ ਪਤਾ ਪਿੱਛੇ ਬਾਹਰ ਨੀ ਕਿਤੇ ਡਿੱਗ ਕੇ।
ਹਾਂ।
ਹਨਾ, ਸੜਕਾਂ ਵੀ ਦੂਜੀਆਂ।
ਮੈਂ ਚੱਕਰ ਚੁੱਕਰ ਆ ਗਿਆ ਫਿਰ।
ਨਹੀਂ, ਉਹ ਮਿਲਾ ਜਿਹੜੀ ਚੱਪਲ ਜਿਹੜੇ ਮੂਹਰੇ ਫੋਲਡ ਹੋਈ ਨਾ, ਉਹ ਵਿੱਚ ਫਸ ਗਈ ਤੁਹਾਡੀ।
ਚੱਕਰ ਨਹੀਂ ਆਇਆ ਮੈਨੂੰ। ਚੱਕਰ ਨਹੀਂ ਆਇਆ, ਚੱਕਰ ਨਹੀਂ ਆਇਆ, ਉੱਥੇ ਕੋਈ ਚੱਪਲ ਫਸੀ ਉੱਥੇ।
ਏਦਾਂ ਏਦਾਂ।
ਇਹ ਚੱਪਲ ਨਾ ਹੀ ਪਾਇਆ ਕਰ, ਐਵੇਂ ਸਿਰ ਸੁਰ ਖੁੱਲੂਗਾ।
ਚੱਪਲ ਅੱਗ ਲਾਉਣੀ ਫਸੀ ਉੱਥੇ।
ਚੱਪਲ ਵੀ ਨਹੀਂ ਖਰੀ ਇਹ। ਸ਼ੁਕਰ ਕਰੋ ਬਚਾਅ ਹੋ ਗਿਆ, ਕਿਤੇ ਲੱਗ ਨਹੀਂ ਗਈ।
ਉਹ ਮੈਂ ਕਿਹਾ ਸਾਹਮਣੇ ਨੂੰ ਉਠਾ ਲੈਣਾ ਵੀ ਸੁੱਤੇ ਉਹਨੇ, ਲੈ ਆਉਣੀ ਜਾ ਕੇ।
ਮੈਂ ਵੀ ਸੌਂ ਗਈ, ਇਹ ਵੀ ਸੌਂ ਗਏ, ਦੋਨੇ ਜਾਣੇ ਸੌਂ ਗਏ।
ਹਾਂ, ਮੈਂ ਟਾਈਮ ਦੇ ਕੇ ਤੇ ਪੰਜ ਵਜੇ ਹੋਏ। ਮੈਂ ਕਿਹਾ ਚੱਲ ਲੈ ਆਉਣੀ ਜਾ ਕੇ।
ਮੈਂ ਤਾਂ ਉਹਨੇ ਪੀੜ ਮਾਰ ਕੇ ਆਈ ਸੀ।
ਹਾਂ, ਮੈਂ ਕਿਹਾ ਵੀ ਸੌ ਲੈਂਦੇ ਨੂੰ ਆਹ ਕਰੀ।
ਲਓ ਜੀ, ਇੱਧਰ ਹੁਣ ਬਣਾ ਰਹੇ ਸਬਜ਼ੀ ਬਣਾਉਣਗੇ। ਅੱਜ ਇਹਨਾਂ ਦੀ ਸਿਹਤ ਠੀਕ ਨਹੀਂ ਸੀ ਤੇ ਬਿਲਕੁਲ ਹੀ ਯਕਦਮ ਬੀ ਪੀ ਲੋ ਹੋ ਗਿਆ ਤੇ ਫਿਰ ਮੈਂ ਡਾਕਟਰ ਕੋਲ ਚੈੱਕ ਕਰਾਇਆ ਤਾਂ ਹੁਣ ਠੀਕ ਆ ਥੋੜ੍ਹਾ। ਟੈਨਸ਼ਨ ਬਹੁਤ ਲੈਂਦੀ ਇਸ ਕਰਕੇ ਨਾ ਦਿੱਕਤ ਆ ਜਾਂਦੀ ਥੋੜ੍ਹੀ, ਤੇ ਇਸ ਕਰਕੇ ਹੁਣ ਫਿਰ ਆਪਾਂ ਨਾ ਬੀ ਪੀ ਉਹਦੇ ਕੋਲ ਚੈੱਕ ਕਰਾ ਕੇ ਆਏ ਤਾਂ ਹੁਣ ਠੀਕ ਆ। ਕਦੀ ਵਧ ਜਾਂਦਾ, ਕਦੀ ਘੱਟ ਜਾਂਦਾ, ਇੱਦਾਂ ਰਹਿੰਦਾ। ਇਸ ਕਰਕੇ ਲੂਣ ਕਦੀ ਜ਼ਿਆਦਾ ਖਾ ਲੈਂਦੀ, ਕਦੀ ਘੱਟ ਖਾ ਲੈਂਦੀ ਹੈ। ਹੁਣ ਇਹਨੂੰ ਲੂਣ ਦਿੱਤਾ ਚੱਟਣ ਨੂੰ ਪਲੇਟ 'ਚ ਰੱਖ ਕੇ, ਤੇ ਥੋੜ੍ਹਾ ਲੂਣ ਚੱਟ ਫੇਰ ਸਹੀ ਹੋਣੀ।
ਇੱਧਰ ਹੁਣ ਅਦਰਕ ਦੀ ਤਰੀ ਬਣਾਉਣ ਲੱਗੀ ਆ। ਅਦਰਕ ਤਰੀ,
ਤੋਰੀਆਂ।
ਅਦਰਕ ਤੋਰੀਆਂ। ਮਾਤਾ ਡਿੱਗ ਗਈ, ਮਾਤਾ ਡਿੱਗ ਗਈ ਅੱਜ, ਮਾਤਾ ਡਿੱਗ ਗਈ
ਹੈਂ ਕਿੱਦਾਂ?
ਇੱਥੇ,
ਜੇ ਕੁੜੀ ਲੈਣ ਗਈ ਤੇਰੀ ਝੋਲਾ ਚੱਕ ਕੇ ਤਾਂ ਇੱਥੇ ਡਿੱਗੀ, ਦਾੜ ਕੱਢ ਡਿੱਗੀ ਪਈ ਪੱਥਰ ਪੱਥਰ ਡਿੱਗਦਾ ਹੁੰਦਾ ਜਿੱਦਾਂ।
ਬਚ ਗਈ।
ਇਹ ਤਾਂ ਬਾਅਦ ਚ ਲੱਗੂ ਪਤਾ ਕਿੱਥੇ ਲੱਗੀਆਂ। ਆਹ ਲੱਗੀ ਢੂਹੀ ਤੇ ਤਾਂ।
ਅਸੀਂ ਲੰਮੇ ਪਏ ਤਾਂ ਪਤਾ ਨੀ ਲੱਗਾ, ਪਟਾਕਾ ਪਿਆ ਫੇਰ ਨੱਠੇ ਆਏ।
ਇਹ ਮੈਂ ਕਿਹਾ ਸੁੱਤੇ ਕਹਾਂ ਠਾ ਲੈਣਾ, ਉਹ ਕੁੜੀ ਨੂੰ ਲੈ ਆਉਣਾ ਜਾ ਕੇ, ਟਾਈਮ ਹੋ ਗਿਆ ਸੀ, ਪੰਜ ਵੱਜ ਗਏ ਸੀ। ਮੈਂ ਦਾੜ ਕਾਲੀ ਡਿੱਗੀ ਬੂਹੇ ਤੇ, ਡਿੱਗੀ ਬਹੁਤ ਜ਼ੋਰ ਨਾਲ।
ਫਿਰ ਹੋ ਕੇ ਬੈਠੋ।
ਲਓ ਜੀ, ਅੱਜ ਆਪਾਂ ਫੇਰ ਚੁੱਲ੍ਹੇ ਤੇ ਬਣਾਉਣ ਲੱਗੇ ਆ ਤੇ ਰੰਗ ਜਿਹੜਾ ਕੰਪਲੀਟ ਹੋ ਗਿਆ ਕਾਫੀ, ਤੇ ਬਾਹਰ ਰਹਿੰਦਾ ਹੈ ਕਰਨੇ ਵਾਲਾ, ਉਹ ਫਿਰ ਸਿਹਤ ਨਾ ਠੀਕ ਹੋਣ ਕਰਕੇ ਤੇ ਫਿਰ ਬਾਹਰ ਅੱਜ ਰੰਗ ਨਹੀਂ ਹੋਇਆ। ਤੇ ਅੱਜ ਮੈਨੂੰ ਵੀ ਸਵੇਰੇ ਸਵੇਰੇ ਜਾਣਾ ਪੈ ਗਿਆ ਐਮਰਜੈਂਸੀ ਕਿਤੇ।
ਰੰਗ ਦੇਖਦੀ ਪਈ ਆ।
ਸਹਿ ਡੱਬੀ ਲੈ ਕੇ ਆ ਤੂੰ ਅੰਦਰੋਂ।
ਸਾਡੇ ਲਾਗੇ ਚਾਚੇ ਹੁਣਾਂ ਦਾ ਮੁੰਡਾ ਜ਼ਿਆਦਾ ਬਿਮਾਰ ਹੋ ਗਿਆ, ਸਵੇਰੇ ਸਵੇਰੇ ਉੱਧਰ ਜਾਣਾ ਪੈ ਗਿਆ ਸਾਨੂੰ।
ਦੇਖ
ਮੈਨੂੰ ਸਵੇਰੇ ਸਵੇਰੇ ਉੱਧਰ ਜਾਣਾ ਪੈ ਗਿਆ ਤੇ ਫਿਰ ਇੱਧਰ ਇਹਨਾਂ ਦੀ ਵੀ ਨਹੀਂ ਸਿਹਤ ਠੀਕ ਸੀਗੀ ਤੇ ਇਹਦੀ ਵੀ, ਇਹਨਾਂ ਕੋਲ ਵੀ ਨਹੀਂ ਰੰਗ ਹੋਇਆ ਫਿਰ। ਤੇ ਹੁਣ ਮੈਂ ਰਾਤ ਨੂੰ ਕਰੂੰਗਾ। ਉੱਦਾਂ ਰਾਤੀ ਮੈਂ ਸਾਰਾ ਕਰਤਾ ਸੀਗਾ। ਇੱਧਰ ਵੀ ਦੋ ਦੋ ਕੋੜ ਮਾਰਤੇ, ਇੱਧਰ ਵੀ ਮਾਰਤੇ, ਇੱਧਰ ਵੀ ਦੋ ਕੋੜ ਮਾਰਤੇ। ਤੇ ਤੁਹਾਨੂੰ ਹੁਣ ਇੱਥੋਂ ਇੰਨੀ ਕੁ ਫੁੱਲ ਲੁੱਕ ਦਿਖਾ ਦਿੰਦੇ ਕੀ ਬਣਿਆ, ਇੰਨਾ ਕੁ ਬਣਿਆ ਫੁੱਲ ਲੁੱਕ 'ਚ।
ਉਹ ਗਾਣਾ ਸੀ ਉਹ ਗਈ
ਤੇ ਆਹ ਦੇਖੋ, ਤੇ ਆਹ ਜਿਹੜਾ ਹੈ ਡਬਲ ਕੋਡ ਹੋ ਗਿਆ ਆ। ਤੇ ਹੁਣ ਜਾਲੀਆਂ ਵਿੱਚ ਦੱਸਿਓ ਕਿਹੜਾ ਰੰਗ ਕਰੀਏ, ਜ਼ਰੂਰ ਕਮੈਂਟ ਕਰਿਓ। ਸਾਨੂੰ ਡਿਸਾਈਡ ਨਹੀਂ ਕਰ ਹੋ ਰਿਹਾ ਕਿਹੜਾ ਕਰੀਏ ਵਿੱਚ ਕਲਰ, ਤੇ ਸਾਰੇ ਜਾਣੇ ਜ਼ਰੂਰ ਦੱਸਿਓ ਕਿਹੜਾ ਕਲਰ ਕਰੀਏ ਜਾਲੀਆਂ ਵਿੱਚ, ਜਾਂ ਚਿੱਟਾ ਹੀ ਕਰ ਦਈਏ ਜਾਂ ਕੋਈ ਹੋਰ ਰੰਗ ਜਿਹੜਾ ਉੱਠਵਾਂ ਜਾਂ ਕੋਈ ਲੱਗੇ। ਤੇ ਬਾਕੀ ਆ ਕੌਲੇ ਰਹਿੰਦੇ ਆ, ਤਾਂ ਇੱਧਰ ਵੀ ਹੋ ਗਿਆ ਆ, ਇੱਥੇ ਇੱਕ ਕੋੜ ਮਾਰਿਆ ਆ, ਇੱਥੇ ਵੀ ਦੋ ਕੋੜ ਮਾਰਤੇ ਬਾਥਰੂਮ ਤੇ ਵੀ। ਤੇ ਇੱਥੇ ਪਾਣੀ ਡਿੱਗਦਾ ਰਹਿੰਦਾ ਉੱਦਾਂ। ਇੱਧਰਲੀ ਕੰਧ ਤੇ ਵੀ ਇੱਕ ਕੋੜ ਮਾਰ ਦਿੱਤਾ ਆ। ਹੁਣ ਬਾਹਰ ਬਾਹਰ ਰਹਿੰਦਾ ਤੇ ਅੰਦਰਾਂ ਦੇ ਵਿੱਚ ਵੀ ਹੁਣ ਦੇਖੋ ਕਰਦੇ ਆ। ਦੀਵਾਲੀ ਲਾਗੇ ਨਜ਼ਦੀਕ ਆ ਰਹੀ ਆ ਤੇ ਕੰਮ ਜਿਹੜਾ ਤੱਕ ਮੁੱਕਿਆ ਨਹੀਂ। ਰੰਗ ਵੀ ਜਿਹੜਾ ਇੰਨਾ ਕੁ ਪਿਆ ਸਾਡੇ ਤੋਂ ਹੁਣ, ਤੇ ਜਿੰਨਾ ਕੁ ਇਹਨਾਂ ਨਿਬੜੂਗਾ ਠੀਕ ਆ। ਤੇ ਬਾਕੀ ਇੱਧਰ ਬਣ ਰਹੀਆਂ ਜੀ ਤੋਰੀਆਂ,
ਡੱਬੀ ਲੈ ਕੇ ਆਓ ਹੋਰ ਕੋਈ ਡੱਬੀ, ਹੋਰ ਕੋਈ।
ਤੇ ਇੱਧਰ ਡੱਬੀ ਹੋਰ ਕੋਈ ਲੈ ਕੇ ਆਉਣੀ ਹੁਣ।
ਨਾ ਨਾ, ਗੱਡੀ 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 ਗੱਡੀ।
ਸਹਿ ਡੱਬੀ ਲੈ ਕੇ ਆਈ,
ਪਤਾ ਨਹੀਂ ਉਹ ਤਾਂ
ਇਹ ਨੀ ਚੱਲਦੀ ਹੈਗੀ।
ਪਰ ਮੈਨੂੰ ਤਾਂ ਆਈ ਮਿਲੀ ਆ।
ਆ ਉੱਤੇ ਪਈ ਹੋਣੀ ਆ।
ਨਹੀਂ ਨਾ, ਆ ਰਹੀ ਮੇਰੀ ਗੱਡੀ। ਨਹੀਂ ਦੂਜੀ ਸਾਈਡ ਇੱਧਰ ਉੱਧਰ ਉੱਧਰ ਇੱਧਰ ਨੂੰ।
ਖਾ ਲਈ ਦਵਾਈ ਹੁਣ? ਇਹਨੂੰ ਹੁਣ ਪਤਾ ਨਹੀਂ ਕੀ ਹੋ ਜਾਂਦਾ ਮਿੰਟ 'ਚ ਹੀ, ਪਤਾ ਨੀ ਨਜ਼ਰ ਲੱਗ ਜਾਂਦੀ ਕੀ ਹੁੰਦਾ।
ਕਈ ਵੇਲੇ ਬੰਦੇ ਦਾ ਮੂਡ ਨਹੀਂ ਸਹੀ ਹੁੰਦਾ।
ਕੀ ਕਰਦੀ ਸੀ? ਬੋਲ ਨਹੀਂ।
ਖੇਡਦੀ ਸੀ। ਹਮ, ਹਾਂ।
ਤੈਨੂੰ ਖੇਡਦੀ ਮੈਂ ਦੇਖੀ ਮਰ ਗਿਆ ਤੈਨੂੰ ਲੈਣ ਗਈ। ਗਾੜ ਕਰੀ ਡਿੱਗੀ,
ਹੂੰ ਤੇ ਹੂੰ ਥੋੜਾ।
ਗੋਡੇ ਤੇ ਸੱਟ ਲੱਗੀ।
ਹੂੰ ਬੈ ਬੈਗ ਇੰਨਾ ਭਾਰਾ ਸੀਗਾ ਤੇ ਚੱਪਲ ਫਿਸਲ ਗਈ।
ਲੱਗੀ ਆ। ਠਾ ਕਰੀ ਡਿੱਗੀ। ਮੈਂ ਇੱਟ ਨਹੀਂ ਡਿੱਗਦੀ ਹੁੰਦੀ ਇੱਟ ਏਦਾਂ ਖਾੜ ਕਰ ਥੱਲੇ ਆਈ।
ਠਾ ਕਰ। ਇੱਦਾਂ।
ਹਾਂ।
ਦਾਦੀ ਆ ਚੱਪਲ ਨਾ ਪਾਇਆ ਕਰੋ।
ਇਹ ਅੱਗੇ ਪਾਉਂਦੀ ਆ, ਅੱਗੇ ਨਹੀਂ ਪਾਈ।
ਨਾ ਪਾਇਆ ਕਰੋ।
ਜਦੋਂ ਧੱਕਾ ਦੇ ਦਿੱਤੇ ਹੋਣਗੇ ਏਦਾਂ ਹੋਈ।
ਇੱਦਾਂ ਹੀ।
ਹਾਂ। ਫਿਰ ਉਹ ਭੂਤ ਹੀ ਆ ਗਿਆ।
ਦਾਦੂ।
ਇਹ ਭੂਤ ਦਾ ਸਿਰ ਤਾਂ ਕਰੇ।
ਬੂਹੇ ਤੇ ਆ ਕੇ ਦਾਦੀ ਡਿੱਗੀ।
ਅੱਗੇ ਅੱਗੇ ਡਿੱਗ ਨਹੀਂ ਏਦਾਂ।
ਹੂੰ।
ਵਾਧੇ ਹੋ ਗਏ।
ਸ਼ੁਕਰ ਸ਼ੁਕਰ ਹੋਇਆ ਉੱਥੇ ਨੀ ਦਾਦੀ ਡਿੱਗੀ ਬਾਹਰ। ਨੀ
ਉੱਧਰ ਗਲੀ ਨੂੰ ਦੇਖ ਗਈ ਤੇ ਲੋਕਾਂ ਨਾਲ ਇਕੱਠੇ ਹੋ ਜਾਣਾ ਸੀਗਾ।
ਕਹਿਣਾ ਡਿੱਗ ਗਈ। ਕਹਿਣਾ ਰਾਜ ਕੌਰ ਡਿੱਗ ਗਈ।
ਬੱਚੇ ਦੇ ਇੱਥੇ ਝੋਲਾ ਹੀ ਰੱਖਣ ਲੱਗੀ ਮੈਂ ਸਲਾਹ ਨੂੰ। ਝੋਲਾ ਲੱਥਾ ਵੀ ਨਹੀਂ, ਝੋਲਾ ਗੋਡੇ ਦੇ
ਹੂੰ। ਹੂੰ।
ਝੋਲਾ ਗੋਡੇ ਡਿੱਗ ਗਿਆ।
ਹੂੰ।
ਠੰਡ ਹੋ ਗਈ ਹੁਣ।
ਹੂੰ। ਠੰਡ ਨਹੀਂ, ਗਰਮੀ ਪਹਿਲਾਂ ਸਵੇਰੇ ਸਵੇਰੇ ਠੰਡ ਹੋ ਜਾਂਦੀ ਆ ਤੇ ਬਾਅਦ ਚ ਧੁੱਪ ਨਿਕਲ ਜਾਂਦੀ ਆ।
ਹੋਰ।
ਮੈਂ ਨੀ ਇੰਨਾ ਸਮਾਨ ਪਾ ਕੇ ਜਾਣਾ ਸਕੂਲੇ। ਹਾਂ।
ਸਵੇਰੇ ਸਵੇਰੇ ਠੰਡ ਲੱਗਦੀ ਆ ਜਾਣੀ ਤੇ ਮੋਟਰਸਾਈਕਲ ਤੇ ਉਹਲਾ ਲੱਗਦੀ ਆ ਤੇ ਬਾਅਦ ਚ ਵੀ ਗਰਮੀ ਲੱਗਦੀ ਆ।
ਹਾਂ ਜੇ ਹਾਂ, ਬਾਅਦ ਚੋਂ ਕੋਈ ਪੱਖਾ ਵੀ ਨਹੀਂ ਚਲਾਉਂਦਾ ਸਕੂਲੇ।
ਹਾਂ, ਬਾਅਦ ਚ ਗਰਮੀ ਲੱਗਦੀ ਆ।
ਹੂੰ।
ਸਿਆਲ ਆ ਗਿਆ, ਕੋਟੀਆਂ ਦੇ ਪੰਗੇ, ਕੋਟੇ ਕੱਢ ਲਾ, ਪਾਓ ਕੋਟੇ।
ਹੂੰ। ਕੋਟੀ ਕੀ ਸਵੈਟਰ ਪਾਉਣੇ ਪੈਣੇ ਕਰਨੇ ਆ।
ਕੋਟੀਆਂ ਕੋਟੀਆਂ ਪਾਓ, ਸ਼ਾਲ ਲਓ, ਮੋਟੇ ਮੋਟੇ ਸੂਟ ਪਾਓ।
ਦਾਦੀ ਸੂਟਾਂ ਦੀ ਪਈ ਰਹਿੰਦੀ ਵੈਸੇ।
ਜੁੱਤੀਆਂ ਪਾਓ, ਬੂਟ ਪਾਓ, ਜਰਾਬਾਂ ਪਾਓ।
ਦਾਦੀ ਸਿਆਲ ਹੀ ਮੈਨੂੰ ਪਸੰਦ।
ਹਾਂ।
ਮੈਨੂੰ ਨੀ ਸਿਆਲ ਪਸੰਦ।
ਨਿਆਣੇ ਤੇ ਉੱਪਰ ਤੇ ਉੱਪਰ ਚਾੜ ਦੇਣੇ ਕਰਨੇ।
ਹੋਰ ਇੰਨ- ਇੰਨੀਆਂ ਇੰਨੇ ਇੰਨਾ ਇੰਨੇ ਕੱਪੜੇ ਪਾਓ ਉੱਤੋਂ ਦੀ ਹਨਾ, ਗਰਮੀਆਂ 'ਚ ਸਹੀ ਆ, ਆਰਾਮ ਨਾਲ ਏਸੀ ਥੱਲੇ ਬੈਠੋ।
ਹਾਂ। ਗਰਮੀਆਂ ਸਹੀ, ਬੰਦਾ ਇੱਕ ਸੂਟ ਪਾ ਕੇ ਬੈਠਾ ਰਹਿੰਦਾ।
ਹੋਰ ਥੱਲੇ ਉਹੀ ਨਾ ਬਨੈਣ ਪਾਉਣੀ ਪੈਂਦੀ ਨਾ ਕੁਛ ਹਨਾ ਹਨਾ।
ਸਿਆਲਾਂ ਤਾਂ ਬਹੁਤ ਪੰਗਾ।
ਹਾਏ ਹਾਏ ਸਿਆਲ ਹੈ, ਮੈਨੂੰ ਸਿਆਲ ਬਿਲਕੁਲ ਨਹੀਂ ਪਸੰਦ।
ਸਿਆਲਾਂ ਨੂੰ ਉੱਠਣ ਉੱਠਣ ਨੂੰ ਨਹੀਂ ਦਿਲ ਕਰਦਾ।
ਦਾਦੀ ਪਰ ਸਿਆਲ ਥੋੜੇ ਕੁ ਪਸੰਦ ਆ ਕਿਉਂਕਿ ਮੇਰਾ ਬਰਥਡੇ ਜੋ ਹੁੰਦਾ ਸਿਆਲਿਆਂ ਨੂੰ।
ਹੂੰ।
ਸਿਆਲਾਂ ਨੂੰ ਮੇਰਾ ਹੈਪੀ ਬਰਥਡੇ ਟੂ you ਹੁੰਦਾ। ਦਾਦੀ ਮੇਰਾ ਛੇ ਤਰੀਕ ਨੂੰ ਬਰਥਡੇ ਆ।
ਛੇ ਤਰੀਕ ਨੂੰ?
ਹੂੰ।
ਅਗਲੀ ਨੂੰ?
ਨਹੀਂ, ਅਗਲੀ ਨੂੰ ਮੇਰੀ ਭੈਣ ਦਾ ਤੇ ਇਹ ਤੋਂ ਬਾਅਦ ਮੇਰਾ।
ਅੱਛਾ। ਹਾਂ।
ਦਾਦੀ ਮੇਰਾ ਬਹੁਤ ਲੇਟ ਆਉਂਦਾ। ਹਾਂ, ਮੈਂ ਵੱਡੀ ਆ, ਮੇਰਾ ਪਹਿਲਾਂ ਹੋਣਾ ਚਾਹੀਦਾ ਸੀ। ਹੂੰ।
ਉਹ ਜਦੋਂ ਤੇਰਾ ਆਉਣਾ ਉਦੋਂ ਹੀ ਆਉਣਾ।
ਮੈਂ ਵੱਡੀ ਆ ਨਾ, ਮੇਰਾ ਪਹਿਲਾਂ ਆਉਣਾ ਚਾਹੀਦਾ ਸੀ, ਜਲੀਨ ਦਾ ਬਾਅਦ ਚ ਆਉਂਦਾ ਤੇ ਹਨਾ, ਏਦਾਂ ਹੋਣਾ ਚਾਹੀਦਾ ਸੀ।
ਹੂੰ। ਹਾਂ। ਉਹ ਹੂੰ।
ਪਹਿਲਾਂ ਪਾਪਾ ਦਾ ਆਉਣਾ ਸੀਗਾ, ਫਿਰ ਮੰਮਾ ਦਾ, ਪਹਿਲਾਂ ਮੰਮਾ ਦਾ ਆਇਆ, ਫਿਰ ਪਾਪਾ ਦਾ ਆਇਆ, ਫਿਰ ਜੱਸੂ ਦਾ ਆਇਆ, ਫਿਰ ਮੇਰਾ ਆਇਆ।
ਹੂੰ। ਹੂੰ। ਹਾਂ।
ਨਹੀਂ, ਤੁਹਾਡਾ ਤੁਹਾਡਾ
ਮੇਰਾ ਪਤਾ ਨਹੀਂ ਕਦੋਂ ਦਾ
ਹੂੰ ਚੇਤਾ ਭੁੱਲ ਗਿਆ।
ਚੇਤਾ ਭੁੱਲ ਗਿਆ। ਉਹ ਗੋਡੇ ਦਾ ਕਿੰਨਾ ਕੁ ਲੱਗਣਾ।
ਦਾਦੀ, ਉਸ- ਉਸਲੇ ਮੈਂ ਰਾ- ਮੈਂ ਤੇ ਰਾਹਤ ਪੱਤੇ ਫੜ ਕੇ ਖੇਡਦੇ ਪਏ ਸੀ, ਮੇਰਾ ਬੋਲ ਏਡਾ ਹੋ ਗਿਆ ਸੀ, ਏਡਾ।
ਹਾਂ ਹਾਂ, ਉਹ ਪੱਤੇ ਨੀ ਲੰਘ ਜਾਂਦੇ ਤੂੰ ਚੱਕ ਕੇ।
ਹਾਂ, ਐਡਾ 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 ਬੋਲ ਹੋ ਗਿਆ ਸੀ ਮੇਰਾ, ਏਡਾ।
ਉਹ ਕਿੱਦਾਂ ਸੁੱਜ ਗਿਆ ਹੋਵੇ। ਪੱਤੇ ਇੱਕ ਦੂਜੇ ਦੇ ਖਾਂਦੇ ਹੀ ਤੂੰ। ਇੱਕ ਦੇ ਪੱਤੇ ਖਾਂਦੇ।
ਹੂੰ ਹੁਣ ਦਾਦੀ ਦਾਦੀ ਮੈਂ ਕਿਹਾ ਉਹ ਉਹ ਕੀ ਕਿਹਾ ਸੀਗਾ, ਅੱਜ ਨਾ ਸਾਡੇ ਸਕੂਲੇ ਉਹ ਪੈਨਸਲ ਦਿੱਤੀਆਂ
ਹੂੰ। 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 ਕਿਹੜੀ ਦਿੱਤੀਆਂ?
ਸਾਨੂੰ।
ਤੈਨੂੰ ਵੀ ਮਿਲੀਆਂ?
ਹੂੰ ਦਾਦੀ, ਤੁਹਾਡੇ ਏਡੇ ਫੋੜੇ ਫੋੜੇ ਕਿਉਂ ਹੁੰਦੇ ਰਹਿੰਦੇ ਆ?
ਨਹੀਂ, ਪੈਰਾਂ ਤੇ ਹੁੰਦੇ ਆ।
ਅੱਛਾ,
ਐਲਰਜੀ ਹੁੰਦੀ ਆ, ਹਰ ਸਾਲ ਹੁੰਦੇ ਰਹਿੰਦੇ ਆ।
ਹਰ ਸਾਲ?
ਹਾਂ।
ਦਾਦੂ, ਅਗਲੇ ਸਾਲ ਮੇਰੀ ਭੈਣ ਦਾ ਤੇ ਉਹ ਤੋਂ ਅਗਲੇ ਸਾਲ ਮੇਰਾ।
ਹੂੰ।
ਪਰ ਮੇਰਾ ਬਹੁਤ ਲੇਟ ਆਉਂਦਾ, ਪਰ ਮੇਰਾ ਬਹੁਤ ਲੇਟ ਆਉਂਦਾ।
ਕਿਉਂ? ਅੱਛਾ।
ਪਹਿਲਾਂ ਮੇਰਾ ਆਉਣਾ ਚਾਹੀਦਾ ਸੀਗਾ ਤਾਂ ਹੂੰ, ਫਿਰ ਬਾਕੀਆਂ ਦਾ ਆਉਣਾ ਚਾਹੀਦਾ ਸੀ ਨਾ, ਹੈਨਾ?
ਹੂੰ। ਆਹੋ। ਹੂੰ।
ਪਹਿਲਾਂ ਮੇਰਾ, ਫਿਰ ਪਾਪਾ ਦਾ, ਫਿਰ ਮੰਮਾ ਦਾ, ਫਿਰ ਜੱਸੂ ਦਾ, ਏਦਾਂ ਆਉਣਾ ਚਾਹੀਦਾ ਸੀ, ਹੈਨਾ?
ਆਹ। ਹੂੰ।
ਹੂੰ ਮੇਰਾ ਐਂਡ ਪਤਾ ਨਹੀਂ ਕਿਉਂ ਆਉਂਦਾ, ਮੇਰਾ ਐਂਡ ਤੇ ਪਤਾ ਨਹੀਂ ਕਿਉਂ ਆਉਂਦਾ।
ਹੂੰ।
ਇਹ ਤੋਂ ਬਾਅਦ ਕਿਸੇ ਦਾ ਬਰਥਡੇ ਵੀ ਨਹੀਂ ਆ।
ਤੁਹਾਨੂੰ ਪਤਾ, ਉਹ ਸਾਨੂੰ ਥੋੜ੍ਹਾ ਪਤਾ।
Birthday it to you. ਮੇਰਾ ਜਨਵਰੀ ਨੂੰ ਵੀ ਆ ਸਕਦਾ ਸੀਗਾ, ਮਾਰਚ, ਅਪ੍ਰੈਲ,
ਜਿਹੜੇ ਦੂਜੇ ਦਿਨ ਤੇ ਆ ਦੂਜੇ ਆ ਤੇਰਾ ਪਹਿਲਾਂ ਕਿੱਦਾਂ ਆਇਆ?
ਪਹਿਲਾਂ ਹੀ ਆਉਣਾ ਚਾਹੀਦਾ ਸੀ।
ਹਾਂ।
ਮੈਂ ਨਾ ਜਦੋਂ ਮੇਰਾ ਬਰਥਡੇ ਹੋਊਗਾ ਨਾ, ਮੈਂ ਪੈਨਸਲਾਂ ਤੇ ਟੌਫੀਆਂ ਤੇ ਹੋਰ ਬਿਸਕੁਟ ਵੰਡਣੇ।
ਹਾਂ। ਲੈ, ਇਹ ਕਿਹੜੇ ਬੰਦੇ ਨੇ?
ਇਹ ਬਹੁਤ ਹੀ ਤਿੰਨ ਚੀਜ਼ਾਂ ਵੰਡਣੀਆਂ।
ਟੋਪੀਆਂ, ਟੌਫੀਆਂ।
ਹੋਰ ਕੀ ਵੰਡਾਂ?
ਹੋਰ ਕੀ, ਇਹ ਬੰਦੀ ਆ, ਹੋਰ ਕੀ ਬਣਾ ਦੇ ਉੱਥੇ?
ਹੋਰ ਚਾਕਲੇਟ, ਮੈਡਮਾਂ ਲਈ ਚਾਕਲੇਟ, ਇੱਦਾਂ ਕਰੂੰਗੀ, ਹੈਨਾ?
ਹੂੰ। ਨਾ।
ਦਾਦੂ, ਇਹ ਮੈਂ ਹਰ ਸਾਲ ਮੁੰਡੇ ਵਾਲੇ ਕੱਪੜੇ ਪਾ ਕੇ ਜਾਂਦੀ ਹਾਂ। ਅੱਜ ਮੈਂ ਹੁਣ ਮੈਂ ਆਹ ਵਾਲੇ ਸਾਲ ਨਾ ਮੈਂ ਕੁੜੀਆਂ ਵਾਲੇ ਪਾ ਕੇ ਜਾਣੀ। ਪਾਪਾ
ਹੈਂ?
ਤੇ ਪਾਪਾ ਅਰੇ ਬਾਰਾਂ ਕਰਦੇ
ਕੌਣ? ਇੱਧਰ ਇੱਧਰ ਲੈ ਲੈ ਕੇ ਘਰ
ਤੈਨੂੰ ਤੂੰ ਬੜਾ।
ਯਾਰ ਬਣਾ ਹੋਵੇ ਇੱਥੇ ਕੋਈ।
ਕੋਈ ਬਣਾ ਤੂੰ ਬਣਾ ਕੁਛ ਨਹੀਂ।
ਕਿੱਦਾਂ?
ਪਾਪਾ, ਇਹ ਰ- ਸਵੇਰ ਨੂੰ ਕਰ ਲਿਓ,
ਸਵੇਰ ਨੂੰ ਤੈਨੂੰ ਸਕੂਲੇ ਜਾਣ ਜਾਣਾ ਹੁੰਦਾ, ਦੁਪਹਿਰ ਨੂੰ ਗਰਮੀ ਜਿਹੀ ਹੁੰਦੀ ਆ।
ਦੁਪਹਿਰ ਨੂੰ ਸੱਚ, ਫਿਰ ਰਾਤ ਨੂੰ ਹੀ ਕਰਨਾ ਪੈਂਦਾ ਹਨਾ। ਰਾ ਪਾਪਾ, ਦਿਨ ਕਿੰਨੀ ਜਲਦੀ ਜਲਦੀ ਛੋਟੇ ਹੋ, ਕਿੰਨੇ ਛੋਟੇ ਹੋ ਜਾ- ਜਾਂਦੇ ਆ ਨਾ।
ਹੂੰ, ਤੇਰੇ ਵਰਗੇ ਹੀ ਆ, ਜਦੋਂ ਤੂੰ ਛੋਟੀ ਵੱਡੀ ਹੋਈ ਜਾਂਦੀ, ਦਿਨ ਬਹੁਤ ਛੋਟੇ ਹੋਈ ਜਾਂਦੇ।
ਹਮ।
ਤੇਰੇ ਪਾਪਾ ਦਾ ਨਾਂ ਕੀ ਆ?
ਰੋਸ਼ਨ ਲਾਲ।
ਮੰਮਾ ਦਾ?
ਅਮਨਪ੍ਰੀਤ।
ਅੱਛਾ, ਤੂੰ ਰੋਸ਼ਨ ਦੀ ਕੁੜੀ ਆ?
ਹੂੰ।
ਤੇ ਉਹ ਕੀ ਕਰਦਾ ਮੰਮਾ?
ਹੂੰ।
ਪਾਪਾ ਤੇਰੇ ਕੀ ਕਰਦੇ ਆ?
ਰੰਗ ਕਰਦੇ।
ਅੱਛਾ, ਕਿਹਨਾਂ ਦੇ ਘਰ?
ਸਾਡੇ ਆਪਣੇ।
ਆਪਣੇ ਲੱਗੇ ਆ?
ਹੂੰ।
ਅੱਛਾ ਅੱਛਾ, ਤੁਹਾਨੂੰ ਬੁਲਾਉਂਦੇ ਹੋ?
ਹਾਂਜੀ।
ਹੂੰ। ਰੰਗ ਤਾਂ ਇੱਧਰ ਇੱਧਰ ਦਿਖਾ ਤਾ, ਰੰਗ ਕੀਤਾ ਤੇ ਬੜੇ ਆਮ ਪੂੰਜੇ ਚ।
ਕੋਈ ਤੇ ਰੰਗ ਕੀਤਾ। ਪਾਪਾ, ਤੁਹਾਡਾ ਮੂੰਹ ਨਹੀਂ ਪਿੱਠ ਹੋਈ ਪਈ ਆ।
ਹੁਣ ਕੋਈ ਨੀ, ਮੂੰਹ ਪਿੱਠ ਜਿਹੜੀ ਆਈ ਜਾਵੇ ਨਾ,
ਹਾਂ ਨਾ ਦੇ। ਪਾਪਾ, ਮੈਂ ਕਿਹਾ ਗੇਟ ਨਵਾਂ ਲਗਾ ਲਓ ਤਾਂ, ਇੰਨਾ ਪੁਰਾਣਾ ਹੋਇਆ ਹਨਾ।
ਤੇ ਘਰ ਹੀ ਲਵਾਂਗੇ ਨਵਾਂ। ਗੇਟ ਜਿਹੜਾ ਹੈਗਾ ਹੁਣ ਇੱਥੇ ਰਹੂਗਾ,
ਪਾਪਾ ਪਾਪਾ ਇੱਥੇ ਆਹ ਪਿੰਡ 'ਚ ਹੀ ਲੈ ਲਿਓ। ਮੈਨੂੰ ਆਹ ਵਾਲਾ ਪਿੰਡ ਬਹੁਤ ਪਸੰਦ ਆ, ਬੈਰਮਪੁਰ।
ਦੇਖ ਲਾਂਗੇ ਜਿੱਥੇ ਕਿਸਮਤ ਹੋਇਆ।
ਪਾਪਾ, ਮੈਨੂੰ ਬੈਰਮਪੁਰ ਪਿੰਡ ਬਹੁਤ ਪਸੰਦ ਹੈ, ਇਸ ਕਰਕੇ ਬੈਰਮਪੁਰ ਹੀ ਲਿਓ।
ਹੂੰ।
ਹੂੰ। ਕੋਈ ਲਾਗੇ ਜਿਹਾ ਲਿਓ ਘਰ ਇਹਦੇ ਲਾਗੇ,
ਕਿਉਂ
ਕਿਉਂਕਿ ਕਿਉਂਕਿ ਮੈਂ ਸਕੂਲ ਨਹੀਂ ਆਪਣਾ ਛੱਡਣਾ ਚਾਹੁੰਦੀ, ਇਸ ਕਰਕੇ।
ਸਕੂਲ ਨਹੀਂ ਛੱਡਣਾ ਚਾਹੁੰਦੀ? ਸਕੂਲ ਦਾ ਕੀ ਤੈਨੂੰ?
ਨਾ ਟਿਊਸ਼ਨ ਟਿਊਸ਼ਨ ਨਹੀਂ ਛੱਡਣਾ ਚਾਹੁੰਦੀ ਮੈਂ। ਨਵੇਂ ਦੋਸਤ ਬਣਾਉਣੇ ਬਹੁਤ ਔਖੇ ਆ।
ਹੂੰ।
ਹੂੰ।
ਦੋਸਤ ਤੇਰੇ ਕਈ ਬਣਨੇ ਉਦੋਂ ਤੱਕ, ਜਦੋਂ ਤੱਕ ਤੂੰ ਪੜ੍ਹਨਾ, ਕਈ ਸਹੇਲੀਆਂ ਬਣਨੀਆਂ।
ਦਾਦੀ ਦ- ਪਾਪਾ ਇਦਾਂ ਨਹੀਂ ਹੁੰਦਾ, ਦੋਸਤ ਵੀ ਉਹਦੇ ਹੀ ਬਣਦੇ ਆ ਜੇ- ਜਿਹੜਾ ਇੱਕ ਦੂਜੇ ਨੂੰ ਚੀਜ਼ ਦਿੰਦਾ, ਉਹਦੇ ਹੀ ਦੋਸਤ ਬਣਦੇ ਆ।
ਕਿਹਦੇ ਬਣਦੇ?
ਜਿਹੜਾ ਇੱਕ ਦੂਜੇ ਨੂੰ ਚੀਜ਼ ਦਿੰਦਾ, ਉਹਦੇ ਹੀ ਦੋਸਤ ਬਣਦੇ ਆ।
ਚੀਜ਼ ਦਿੰਦਾ।
ਹੂੰ। ਮੈਂ ਹੁਣ ਮਾੜੀ ਜਿਹੀ ਪੈਨਸਲ ਦੇਤੀ ਆਪਣੀ ਫਰੈਂਡ ਨੂੰ, ਉਹਨੇ ਅੱਬੀ ਪਾ ਲਈ। ਪਹਿਲਾਂ ਕੱਚੀ ਪਾ ਕੇ ਰੱਖਦੀ ਸੀ।
ਅੱਜ ਕੱਲ੍ਹ ਉਹੀ ਰੀਸਾਂ ਕਿ ਜਿਹਦੇ ਕੋਲ ਚਾਰ ਪੈਸੇ ਉਹਦੇ ਕੋਲ ਲੋਕੀ ਦੁਨੀਆ ਜਾਂਦੀ ਹੈ।
ਹੂੰ।
ਇੱਧਰ ਸਕੂਲਾਂ ਵਿੱਚ
ਮੈਂ ਨਾ ਮਾੜੀ ਜਿਹੀ ਪੈਨਸਲ ਲਿਖਣ ਨੂੰ ਦੇਤੀ, ਉਹਨੇ ਅੱਬੀ ਪਾ ਲਈ।
ਦੇਖਿਆ,
ਇੱਦਾਂ ਕਰਦੇ ਆ।
ਪੈਨਸਲ ਦੇਤੀ ਅੱਧੀ ਪਾ ਲਈ, ਮੈਂ ਤਾਂ ਕੱਚੀ ਪਾਈ।
ਹਮ।
ਉਹ ਵੀ ਕਰਦੀ ਸੀ।
ਓਹੋ, ਸੁੱਤੀ ਉਹ ਸੌਣ ਲੱਗੀ ਸੀ, ਮਸੀਂ ਉਠਾਈ।
ਚਲੋ ਆ ਜਾਓ ਹੁਣ ਅੰਦਰ।
ਚਲੋ ਜੀ।
ਕੱਲ੍ਹ ਨੂੰ ਕਰਾਂਗੇ ਫਿਰ ਬਾਹਰਲੀ ਸਾਈਡ।
ਠੀਕ ਆ।
ਲੈ ਹੁਣ ਦਿਖਾ। ਲਓ ਜੀ, ਇੱਧਰੋਂ ਆਹ ਵੀ ਕੌਲਾ ਕਰ ਦਿੱਤਾ ਆ, ਹੁਣ ਰਹਿ ਗਏ ਆਪਾਂ ਕੱਲ੍ਹ ਨੂੰ ਕਰਾਂਗੇ ਜੀ। ਤੇ ਇੱਧਰ ਆ ਵੀ ਕੌਲਾ ਹੋ ਗਿਆ ਆ। ਆ ਗੱਬੇ ਦਰਾਰ ਜੀ ਤੁਹਾਨੂੰ ਨਜ਼ਰ ਆ ਰਹੀ ਆ, ਇਹ ਆਪਾਂ ਸਵੇਰ ਨੂੰ ਪੂਰੀ ਕਰਾਂਗੇ ਇਹਨੂੰ, ਜਾਂ ਇੱਦਾਂ ਰਹਿਣ ਦੀ ਨਜ਼ਰ ਪੱਟੂ, ਕਿਉਂਕਿ ਸਾਡੇ ਘਰ ਨੂੰ ਨਜ਼ਰ ਨਾ ਲੱਗ ਜੇ, ਇਸ ਕਰਕੇ ਰੱਖੀ ਆ ਇਹ। ਤੇ ਆ ਬਾਹਰਲੀ ਕੰਧ ਵੀ ਦੱਸਿਓ ਦੋਸਤੋ, ਕਰ ਦਈਏ ਕਿ ਰਹਿਣ ਦਈਏ? ਇਹ ਕਦੀ ਕੀਤੀ ਨਹੀਂ ਉੱਦਾਂ। ਇੱਕ ਇਹ ਆ ਤੇ ਇੱਕ ਇੱਧਰੋਂ ਬਾਹਰਲੀ ਸਾਈਡ ਵੀ ਹੈਗੀ ਆ, ਰਸਤੇ ਵਾਲੀ ਸਾਈਡ। ਇਹ ਆਹ ਰਸਤਾ ਆ ਗਿਆ ਆਪਣਾ, ਇੱਥੇ ਮੀਟਰ ਲੱਗੇ ਆ। ਤੇ ਇੱਕ ਆਹ ਗਲੀ ਦੇ ਵਿੱਚ ਆਹ ਬੈਕ ਸਾਈਡ ਨਹੀਂ ਕਦੀ ਕੀਤੀ, ਆਹ ਵਾਲੀ। ਜ਼ਰੂਰ ਕਰਿਓ ਕਮੈਂਟ। ਤੇ ਆਹ ਬੈਕ ਸਾਈਡ ਆ ਸਾਡੇ ਘਰ ਦੀ, ਇੱਧਰ ਗਲੀ ਆ, ਇੱਧਰ ਘਰ ਆ ਸਾਡੇ ਆਪਣੇ ਚਾਚੇ ਤਾਇਆਂ ਦੇ। ਤੇ ਦੱਸਿਓ ਜ਼ਰੂਰ ਕਮੈਂਟ ਕਰਕੇ, ਕਰ ਦਈਏ ਕਿੱਦਾਂ ਕਰੀਏ। ਤੇ ਬਾਕੀ ਸਵੇਰ ਨੂੰ ਦਿਖਾ ਲੂੰਗਾ ਤੁਹਾਨੂੰ ਮੈਂ ਸਾਰੀ ਇਹ। ਤੇ ਆਹ ਵੀ ਆਪਾਂ ਉਹਦਾ ਕਰ ਦੇਣੀ ਇੱਧਰਲੀ ਸਾਈਡ ਵੀ। ਤੇ ਹੁਣ ਜਿਹੜੇ ਕੌਲੇ ਆ ਉਹ ਕਰ ਦਿੱਤੇ ਇਸ ਰੰਗ ਦੇ, ਤਾਂ ਉਹ ਕੰਧ ਰਹਿ ਗਈ ਗੁਆਂਢੀਆਂ ਦੀ, ਉਹ ਹੁਣ ਸਵੇਰ ਨੂੰ ਕਰਾਂਗੇ। ਬਾਕੀ ਅੰਦਰੋਂ ਜਿਹੜਾ ਉਹ ਕਰ ਲਈਏ। ਤੇ ਉਹ ਬਾਥਰੂਮ ਵੀ ਕਰ ਦਿੱਤੇ ਆ।
ਦਾ ਸਰੇ ਮੇਰੇ ਮਾਹੀ ਦਾ ਸੁਭਾਅ ਮੇਰੀ ਮਾਂ ਵਰਗਾ, ਕਦੇ ਲੜੇ ਨਾਲੇ ਕੇਅਰ ਕਰੇ। ਮੇਰੇ ਮਾਹੀ ਦਾ ਸੁਭਾਅ ਮੇਰੀ ਮਾਂ।